ਆਪਣੀ ਸੱਸ ਨੂੰ ਵੀ ਨਾ ਮਿਲਾਓ, ਤੁਹਾਡੀ ਸਾਨੂੰ ਸੱਸ ਨੂੰ।
ਮੇਰੇ ਚ ਮੰਮੀ ਕਹਿੰਦੀ ਕੀ ਇਦਾਂ ਦਾ,
ਉਹ ਤਾਂ ਕੱਲਾ ਤਾਂ ਰਿਸ਼ਤੇਦਾਰਾਂ ਦਾ, ਰਿਸ਼ਤੇਦਾਰਾਂ ਨੂੰ ਪਤਾ ਨੀ ਕਾਹਦੀ ਅੱਗ ਲੱਗਦੀ ਆ।
ਕਹਿੰਦੇ ਸੁਭਾਅ ਵਧੀਆ। ਹਾਂ,
ਕੋਈ ਆਪਣੇ ਘਰੇ ਜੋ ਮਰਜ਼ੀ ਕਰੇ, ਆਪਾਂ ਨੂੰ ਕੀ ਪ੍ਰੋਬਲਮ?
ਨਾ ਜਿੰਦੀ ਕਰਦਾ ਆਪਣੇ ਸਿਰ ਦੀ ਲੋੜ ਪਈ ਹੈ।
ਜਿਹਨੂੰ ਪ੍ਰੋਬਲਮ ਉਹਦਾ ਪੱਤਾ ਕੱਟੀ ਜਾਓ, ਹੋਰ ਕੀ।
ਬਸ
ਤੇ ਹੁਣ ਚੱਕਰ ਇਦਾਂ ਆ ਕਿ ਆਪਾਂ ਤਾਂ ਇਹ ਗੱਲ ਕੀਤੀ ਕਿ ਕਿਤੇ ਸਾਡੀ ਸੱਸ ਵੀ ਨਾ ਕਿਤੇ ਪੰਪ ਚ ਆ ਜਾਵੇ।
ਨਾ
ਲੈ ਆਪਾਂ ਨੀ ਏਦਾਂ ਦੇ, ਅਸੀਂ ਨੀ ਏਦਾਂ ਕਰਦੇ।
ਨਹੀਂ, ਰਿਸ਼ਤੇਦਾਰਾਂ ਨੇ ਕਿਹਾ, ਰਿਸ਼ਤੇਦਾਰਾਂ ਨੇ ਕਿਹਾ ਕਿ ਉਹਨੂੰ ਤਾਂ ਪੈਸੇ ਆਉਂਦੇ ਆ, ਤੁਸੀਂ ਕਿਉਂ ਨਾ ਵੀਡੀਓ ਬਣਾਉਂਦੇ ਆ?
ਅੱਛਾ, ਕਰਦੇ ਆ।
ਦੋਸਤੋ, ਮੈਂ ਮੇਰੇ ਆ ਟੀ-ਸ਼ਰਟਾਂ ਸੋਹਣੀਆਂ ਲੱਗਦੀਆਂ, ਜੋ ਜੋ ਜਿਹੜੀਆਂ ਫਰਾਕਾਂ ਹੁੰਦੀਆਂ ਉਹਨਾਂ ਉਹਨਾਂ ਤੇ ਤਾਂ ਮੈਂ ਭਈਆ ਲੱਗਦੀ।
ਨਾਲੇ ਤੁਹਾਨੂੰ ਸਾਰਿਆਂ ਨੇ ਗੁੱਡ ਨਿਊਜ਼ ਦੇਣੀ ਸੀ ਕਿ ਅੱਜ ਆਪਾਂ ਜੀ ਤੁਹਾਡੇ ਵਿਚਕਾਰ ਪਹੁੰਚ ਚੁੱਕੀ ਹੈ ਸਹਿਜੂ ਦੀ ਦਾਦੀ। ਲੋ ਜੀ ਮਿੱਤਰੋ, ਅਮਨ ਹੁਣੀ ਨਾ ਉਹ ਕੱਪੜੇ ਧੋ ਰਹੇ ਆ ਤੇ ਸਹਿਜ ਪਾਣੀ ਪਾ ਰਹੀ ਹੈ ਤੇ ਗਰਮੀ ਜ਼ਿਆਦੇ ਆ ਤੇ ਮੈਂ ਕਿਹਾ ਕੱਪੜੇ ਧੋ ਲਾ ਪਹਿਲੇ ਤੂੰ, ਤੇ ਮੈਂ ਤੇ ਪਾਣੀ ਪੂਣੀ ਪਾਉਣਾ ਏਦਾਂ।
ਮੰਗਦੀ ਮੈਂ ਰਹਿ ਜੱਟਾ ਇਹ ਮੈਂ ਕਿਉਂਕਿ ਗਰਮੀ ਬਹੁਤ ਆ। ਮੈਂ
ਉਹ ਤਾਂ ਪਾ ਲੈਂਦੇ, ਗਰਮੀ ਬਹੁਤ ਆ, ਨਾ ਕੱਪੜੇ ਧੋਣ ਦੀ ਆ।
ਆ
ਇਹ ਹਾਲਾਤ ਹੋ ਗਏ ਆ ਪੰਜਾਬ ਦੇ।
ਕੀ ਕੱਪੜੇ ਧੋਂਦੇ ਧੋਂਦੇ ਨਹਾਉਣਾ ਪੈ ਰਿਹਾ।
ਗੱਲ ਇਦਾਂ ਕਿ ਦਰਖਤ ਲਾਓ ਸਾਰੇ ਜਣੇ, ਜਿੰਨੇ ਦਰਖਤ ਲਾਉਂਗੇ ਉਨੇ ਵਧੀਆ ਆ। ਤੇ ਹਾਲਾਤ ਦੇਖ ਲਓ ਕਿੱਦਾਂ ਦੇ ਹੋ ਗਏ ਆ, ਅੱਗੇ ਹਾਲਾਤ ਬਹੁਤ ਜ਼ਿਆਦਾ ਮਾੜੇ ਆਉਣੇ ਸਾਡੇ ਬੱਚਿਆਂ ਲਈ। ਜਿੰਨਾ ਦਰਖਤ ਲੱਗਦਾ ਲਾ ਸਕ ਲਾਓ।
ਸਾਡਾ ਸਵਿਮਿੰਗ ਪੂਲ ਘਰੇ ਹੀ ਬਣਿਆ। ਬੋਲਦੇ ਨਹੀਂ, ਉਹ ਟੱਬ ਵਿੱਚ ਠੰਡਾ ਪਾਣੀ ਪਿਆ, ਅੰਦਰੋਂ ਲਿਆਇਓ।
ਇਹ ਟੱਬ 'ਚ।
ਅੰਦਰ ਆ, ਇੱਧਰ ਬਾਥਰੂਮ ਚ।
ਯਾਰੀ ਮੰਗਦੀ ਯਾਰ।
ਹੋਏ ਹੋਏ ਕੁੜੀ ਕਰਦੀ ਆ, ਇਹਨੇ ਟੈਂਕੀ ਉਗਾਣੀ ਸਾਰੀ।
ਇਹ ਟੈਂਕੀ ਨਾ ਖਾਲੀ ਕਰਦੀ, ਪ- ਪਾਣੀ ਅਗਲੇ ਬੰਦੇ ਦੇਣਾ ਕਿ ਨਹੀਂ ਦੇਣਾ ਹੈਗਾ?
ਇਹ ਗਰਮੀ ਬਹੁਤ ਆ।
ਵੈਸੇ ਉਦਾਂ ਦਾ ਪਾਣੀ ਵੀ ਨੀ ਦਿੰਦਾ ਟਾਈਮ ਸਿਰ।
ਉੱਥੇ ਚਲੀਏ ਘੁੰਮਣ ਜਿੱਥੇ ਉਹ ਸਵਿਮਿੰਗ ਪੂਲ ਚ ਹੈ।
ਇੱਥੇ ਸਾਡਾ ਸਵੀਮਿੰਗ ਪੂਲ ਬਣ ਗਿਆ।
ਕਿਹੜੇ ਕਿਹੜੇ ਪੂਲ 'ਚ?
ਕਹਿੰਦੀ ਸਾਡਾ ਤਾਂ ਸਵਿਮਿੰਗ ਪੂਲ ਇੱਥੇ ਬਣ ਗਿਆ।
ਇੱਥੇ
ਉਹ ਜਿੱਥੇ ਨਹਾਉਂਦੇ ਆ ਸਾਰੇ ਜਾਣੇ।
ਉੱਥੇ ਵੀ ਗਰਮੀ ਹੋਣਾ ਪਾਣੀ, ਪਰ ਮੋਟਰ ਨਾਲ ਭਰਦੇ ਆ।
ਹਾਂ, ਹਾਏ ਆ ਠੰਡਾ ਕਿੰਨਾ ਪਾਣੀ।
ਹੂੰ
ਸਾਹਮਣੇ ਮੇਰੇ ਵੀ ਸੁੱਟਿਆ ਸਾਹਮਣੇ।
ਹਾਂ, ਬੈਠ ਥੱਲੇ, ਬੈਠ ਥੱਲੇ, ਬੈਠ।
ਇਹ ਕਿੰਨਾ ਠੰਡਾ ਪਾਣੀ ਸਾਜ, ਮਜ਼ਾ ਆ ਗਿਆ ਹਨਾ। ਹਾਏ ਟੈਂਕੀ ਦਾ ਤਾਂ ਗਰਮ ਹੀ ਆ।
ਇਹ ਪਤਾ ਕਿਉਂ ਆ? ਭਰ ਕੇ ਰੱਖੋ ਅੰਦਰਾਂ 'ਚ ਪਾਣੀ, ਫੇਰ ਠੰਡਾ ਹੋਣਾ ਆ।
ਆਹ
ਬਾਲਟੀ ਇੱਕ ਭਰ ਕੇ ਰੱਖ ਲਓ ਅੰਦਰ ਟੈਂਕੀ ਦੇ
ਹਨਾ,
ਆਪ ਦੇ ਕੱਪੜੇ ਪਾ ਕੇ ਨਹੀਂ ਜਾਂਦੇ।
ਪਾਣੀ।
ਅੰਦਰ ਹੀ ਭਰ ਲਓ ਤਾਂ ਬਾਈ। ਸਾਨੂੰ ਤਾਂ ਅਸੀਂ ਤਾਂ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ, ਕੀ ਦੱਸੀਏ
ਟੈਂਕੀ 'ਚੋਂ ਸਾਰੀਆਂ ਬਾਲਟੀਆਂ ਭਰ ਕੇ ਰੱਖੋ ਪਾਣੀ ਜੇ ਨਹਾਉਣਾ ਤਾਂ, ਫੇਰ ਠੰਡਾ ਹੋ ਜਾਂਦਾ ਨਾ ਘੰਟੇ ਤੱਕ।
ਹਨਾ। ਉਹੀ ਉਹੀ
ਐਦਾਂ ਤਾਂ ਗਰਮ ਹੀ ਰਹਿਣਾ ਪਾਣੀ। ਸਾਰੀਆਂ ਬਾਲਟੀਆਂ ਭਰ ਕੇ ਰੱਖ ਲਓ, ਪਰ ਟੈਂਕੀ ਟੈਂਕੀ ਖਾਲੀ ਹੋ ਜਾਣੀ ਫਿਰ।
ਏ ਜੱਸੂ ਨੂੰ ਲਿਆਇਓ, ਮੈਂ ਨਹਾਉਣਾ ਆ। ਜਾਓ ਏਦਾਂ ਲਿਆਓ ਕੱਪੜੇ ਸਾਣੀਆਂ ਨੂੰ ਵਾਰਣਾ ਮੈਂ ਬਾਅਦ ਚ ਲਾ ਦੂੰ।
ਆਹ ਜੱਸੂ ਵੀ ਹੋਣ ਲੱਗਾ।
ਨਹਾਏਂਗੇ ਨਹਾਏਂਗੇ।
ਮੇਰੇ ਜੱਸੂ ਦੇ ਉੱਤੇ ਪਾਣੀ ਦਾ ਸੁੱਟਣਾ।
ਸਾਡਾ ਸਵਿਮਿੰਗ ਪੂਲ ਘਰੇ ਬਣਿਆ ਪਿਆ ਆ।
ਰੁਕ ਜਾ, ਰੁਕ ਜਾ, ਹੱਥ।
ਧੋਣੇ ਵਾਲੀ ਪਾ ਦੇ ਇਹਦੇ
ਧੋ ਧੋਣੇ ਵਾਲੀ ਆ ਲਿਓ।
ਨਿਕਲ ਆਹ
ਆਹੋ,
ਹੁਣ ਲਾ।
ਦਸ ਵਿੱਚ ਬਣਾਉਣੀ ਸੀ ਇਹਦੀ। ਆਹ! ਤੇਰੀ ਮੈਂ ਤੇਰੀ ਮਾਂ ਆ, ਤੂੰ ਮੈਨੂੰ ਬੇਵਕੂਫ ਬਣਾਉਣੀ ਆ।
ਲਓ ਜੀ, ਜੱਛੂ ਦੀ ਐਂਟਰੀ ਹੋਣ ਲੱਗੀ ਆ।
ਜੱਛੂ ਦੀ ਤੋੜ ਛੋਟਾ ਆਹ,
ਆ ਗਈ ਜੱਛੂ ਸਾਡੀ, ਆ ਗਈ ਜੱਛੂ ਸਾਡੀ, ਆ ਗਈ ਜੱਛੂ ਸਾਡੀ। ਬਿਠਾ ਲਾ ਥੱਲੇ ਨੂੰ, ਛੱਡ। ਜੱਛੂ ਸਾਡੀ ਆ ਗਈ, ਆ ਗਈ ਰੇ ਆ ਗਈ, ਗੰਗਾ ਬੰਗਾ ਤੰਗਾ।
ਬਸ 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 ਬਸ।
ਡੰਡਾ ਬੰਦਾ
ਠੰਡਾ ਪਾਣੀ ਲੈ ਕੇ ਆਓ ਲੈ ਅੰਦਰੋਂ।
ਗੰਡਾ ਕਿੱਥੋਂ ਲੈ ਕੇ ਆਵਾਂ? ਬਰਫ ਪਾਈ ਇੱਥੇ ਤੂੰ?
ਬਰਫ
ਏਦਾਂ ਹੀ ਚੱਲਣਾ ਕੰਮ।
ਇਹ ਕੁੜੀ ਦਾ ਇੰਨਾ ਪਾਣੀ ਨਾ ਪਾ ਮੂੰਹ ਤੇ,
ਲਓ ਜੀ, ਗਰਮੀ ਦੇ ਮਾਹੌਲ ਵਿੱਚ
ਨਾ ਪਾ, ਨਾ ਪਾ ਸੱਟ।
ਕੰਮ ਹੋ ਰਿਹਾ ਰੈਡੀ। ਆਪਾਂ ਨਹਾ ਰਹੇ ਆ, ਗਰਮੀ ਬਹੁਤ ਜ਼ਿਆਦੇ ਆ।
ਦੇ ਮਾਰੂ, ਦੇ ਮਾਰੂ ਸਾਡਾ
ਫੁੱਲ ਇੰਜੋਏ ਹੋ ਰਹੀ ਆ ਬੱਚਿਆਂ ਨਾਲ ਘਰ ਦੇ ਵਿੱਚ।
ਫਿਰ ਨਾ ਕਰ, ਨਾ ਕਰ, ਉਹਨੂੰ ਨਹਾਉਣ ਦੇ।
ਇੰਨੀ ਇੰਜੋਏ ਬਾਹਰ ਨਹੀਂ ਕੀਤੀ ਜਿੰਨੀ ਇੱਥੇ ਕਰ ਲਈ ਆ।
ਤੂੰ ਆ ਟੱਬ 'ਚ ਬਹਿ ਜਾ, ਤੂੰ ਆ ਟੱਬ 'ਚ ਬਹਿ ਜਾ, ਤੂੰ ਆ ਟੱਬ 'ਚ ਬਹਿ ਜਾ।
ਹਾਂਜੀ, ਦੇਖੋ ਜੀ, ਨਹਾ ਰਹੇ ਆ ਆਪਾਂ ਸਾਰੇ ਜਾਣੇ ਇੱਥੇ ਇਦਾਂ ਹੀ। ਹੁਣ ਕੱਪੜੇ ਪਾ ਪੂ ਕੇ ਜੱਚੂ ਵੀ ਨਹਾ ਰਿਹਾ ਆ। ਜੱਚੂ ਮੈਂ ਤੁਹਾਨੂੰ ਦਿਖਾਲਦਾ ਆ।
ਆ ਦੇਖੋ
ਮੇਰਾ ਪੁੱਤ ਕੀ ਕਰਦਾ? ਆਲਾ ਗਲ ਗਲ ਕਰਦਾ। ਕੀ ਕਰਦਾ ਮੇਰਾ ਪੁੱਤ? ਹੁੰਦਾ ਨਹਾਈਆਂ ਕਰਦਾ। ਆਇਆ ਮਜ਼ਾ?
ਮਜ਼ੇ ਆਏ, ਮਜ਼ੇ ਆਏ, ਮਜ਼ੇ ਮਜ਼ੇ
ਬਹੁਤ ਆਇਆ ਮਜ਼ਾ।
ਆਇਆ ਮੇਰਾ ਜੱਚੂ ਓਏ?
ਆਏ।
ਕੱਲ ਨੂੰ ਮੈਂ ਏਦਾਂ ਹੀ ਕਰਨਾ।
ਦੇਖਦਾ ਬੈਠੀ ਦੇ ਕਿਦਾਂ।
ਪਹਿਲਵਾਨ ਬਣ ਗਏ।
ਐ ਐ ਏ ਦੇਖੀ ਸਹਿਜ।
ਇਹ ਕੁੜੀ ਦੇ
ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ।
ਹੁਣ ਸਾਸੂ ਮੰਮੀ ਨਾਲ ਬਲੌਗ ਆਇਆ ਕਰੂਗੀ। ਸ਼ਾਇਦ ਪੁੱਠੇ ਕੰਮ ਕਰੂ ਜਿੰਨੇ ਕਾ ਕਾਕਾ ਆਹ ਵਾਲੇ ਬੁੰਬੜਾ ਹੈ, ਨਿੱਕਾ ਜਿਹਾ ਮੰਮਾ ਦਾ। ਕਿੱਧਰ ਗਈ, ਕਿੱਧਰ ਗਈ? ਆਏ ਸਾਡਾ ਸਵਿਮਿੰਗ ਪੂਲ ਆ ਰੇ, ਇੱਕ ਵੱਡਾ ਸਵਿਮਿੰਗ ਪੂਲ, ਇੱਕ ਛੋਟਾ ਸਵਿਮਿੰਗ ਪੂਲ। ਜੁੱਚੂ ਵਾਲੇ ਪਾਣੀ ਪਾਣੀ ਅੱਜ ਗਈ, ਜੁੱਚੂ ਵਾਲੇ ਪਾਣੀ ਪਾਣੀ ਅੱਜ ਗਈ।
ਦੇਖੋ, ਬਹਿ ਗਈ ਉਹ। ਉਹ ਦੇਖੋ ਤਾਂ ਬਹਿ ਗਈ ਆ।
ਏ ਆਓ
ਭਗਤੀ ਤੇ ਬੈਠੀ ਆ
ਜੱਚੂ
ਜੱਚੂ, ਭਗਤੀ ਕਰਦੀ ਪਈ।
ਭਾਜੀ ਏ
ਚਲੋ ਬਸ ਕਰੋ ਹੁਣ, ਅੰਦਰ ਜਾ ਕੇ ਬਹਿ ਜਾ।
ਆਪਾਂ ਨਹੀਂ ਹਟਣਾ ਹੁੜਨਾ।
ਕਹਿੰਦੀ ਆਪਣਾ ਟੈਂਕੀ ਖਾਲੀ ਕਰ ਦੇਣੀ ਇਹਨੇ।
ਟੈਂਕੀ ਖਾਲੀ ਹੋ ਜਾਣੀ ਆ, ਪਾਣੀ ਅੱਗੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਇਹ ਆ ਕਿੱਦਾਂ ਬਾਬੇ ਦਾ ਬਹਿ ਗਏ, ਆ ਕਿੱਦਾਂ ਬਹਿ ਗਏ ਹੈ ਮੁਖਾਣ। ਓਏ ਓਏ, ਨਾਈਆਂ ਨਾਈਆਂ ਕਰਦੇ ਪਏ ਆ।
ਉਹ ਸੋਚਾਂ 'ਚ ਹੀ ਪੈ ਗਈ।
ਨਹਾਈਏ ਨਹਾਈਏ, ਚਲੋ ਚੱਲੀਏ ਫੇਰ ਘਰ ਨੂੰ। ਚਲੋ ਕੱਪੜੇ ਚੇਂਜ ਕਰੀਏ।
ਚਲੋ ਚਲੋ, ਕੱਪੜੇ ਚੇਂਜ ਕਰੋ।
ਚਲੋ ਨਹਾਈਏ ਅੰਦਰ ਜਾ ਕੇ, ਚਲੋ।
ਅੰਮਾ, ਮੈਂ ਆ ਰਹੀ ਆ।
ਹੈ ਤੇ ਪਾਣੀ ਖਤਮ ਹੋ ਗਿਆ ਸਾਰਾ ਹੀ।
ਮੈਂ ਜਾਣਾ ਹਾਂ।
ਚਲੋ ਚਲੋ।
ਟੱਬ ਨੂੰ ਦੇ ਲੋ ਫੜ ਕੇ ਹੁੰਦੀ ਇਹ। ਇਹਨੇ ਛੱਡਣਾ ਥੋੜੀ ਹੁਣ।
ਪਤਾ ਨੂੰ ਪਤਾ ਨੂੰ ਡਿੱਗ ਨਾ ਜਾਵਾਂ।
ਆ ਦੇਖਣੇ, ਛੱਡਣਾ ਥੋੜੀ ਹੁਣ। ਦੇਖ ਦੇਖ ਹਾਲ, ਟੱਬ ਨੂੰ ਨਾਲ ਹੀ ਚੱਕ ਲੈਂਦੀ।
ਕਹਿੰਦੇ ਜੱਛੂ ਬਹੁਤ ਕਿਊਟ ਲੱਗਦਾ ਸਾਨੂੰ। ਜੱਛੂ ਸਾਡਾ ਹੈ ਬਹੁਤ ਕਿਊਟ ਜੀ।
ਓਏ
ਮੈਂ ਤਾਂ ਰਣੀਨ ਵਾਲਾ ਪਾਣੀ ਆਪਣੇ ਕੋਲ ਪਾ ਲੈਣਾ।
ਹਾਂ, ਇੱਥੋਂ ਤੇਰਾ ਪਾਣੀ ਲੈ।
ਆਪਾਂ ਹੁਣ ਸਾਰਿਆਂ ਨੇ ਕਹਿਣਾ ਭਾਈ ਕਿਉਂ ਨਹੀਂ ਨਹਾ ਰਿਹਾ ਆ, ਤੇ ਮੈਂ ਨਹਾਉਣਾ ਹੁੰਨਾ ਇਦਾਂ ਬਾਂਹ ਤੇ ਲਿਫਾਫਾ ਬੰਨ ਕੇ ਤੇ ਕਵਰ ਕਰਕੇ ਪੂਰੀ ਇਹਨੂੰ, ਤੇ ਫਿਰ ਨਹਾ ਹੁੰਦਾ ਆ। ਨਹੀਂ ਤਾਂ ਫਿਰ ਬਾਂਹ ਦੇ ਵਿੱਚ ਜਿਹੜਾ ਪਾਣੀ ਪੈ ਜਾਂਦਾ ਆ, ਦੇਖੋ ਨਾ, ਬਾਂਹ 'ਚ ਪੱਸ ਭਰ ਜਾਂਦੀ ਹੈ ਤਾਂ ਪਾਕ ਭਰ ਜਾਂਦੀ ਆ, ਫਿਰ ਮੈਨੂੰ ਦਿੱਕਤ ਆਉਂਦੀ ਆ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਫਿਰ
ਆ ਦੰਦ ਕੱਢਦੀ।
ਆਹ ਦੇਖੋ,
ਕਹਿੰਦੇ ਪਾਪਾ ਦੇ
ਏ ਗੁਗਰੂ ਏ ਗੁਗਰੂ।
ਅੱਲਾ ਗੱਲਾ ਪੱਪਾ ਪਾਪਾ ਅੱਲਾ ਪਾਪਾ।
ਨਿਆਣੇ ਵੀ ਕਰਨ, ਇੰਨੀ ਗਰਮੀ ਆ, ਨਿਆਣੇ ਵੀ ਕਰਨ, ਬਹੁਤ ਗਰਮੀ ਆ।
ਬਹੁਤ ਜ਼ਿਆਦਾ ਗਰਮੀ ਹੈ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਹਰ ਏ ਪਾਗਲ ਆ ਤੂੰ,
ਹੋ ਪਾਪਾ ਦੀ ਪੇਟ ਦੇ ਪਾਣੀ ਪਾਤਾ ਤੁਹਾਡੇ ਭਾਈ।
ਦੇਖਤਾ ਪਰਸ ਕਰਤਾ ਸਾਰਾ ਗਿੱਲਾ।
ਚੱਲ ਕੋਈ ਨੀ, ਪਿਆਰਾ ਹੀ ਆ
ਚਲੋ ਕੋਈ ਗੱਲ ਨਹੀਂ,
ਬੱਚਾ।
ਸਹਿਜੂ ਨੇ ਇੰਜੋਏ ਕੀਤੀ ਏਦਾਂ ਪਾਣੀ ਪਾਇਆ, ਚਲੋ ਕੋਈ ਗੱਲ ਨਹੀਂ ਪੁੱਤ। ਤੇ ਇਹਨੂੰ ਇਹ ਨਹੀਂ ਪਤਾ ਪਰਸ ਪਾਇਆ, ਜੇ ਇਹਦੇ ਪਰਸ ਗਿੱਲਾ ਕਰਤਾ ਹੁਣ ਨੋਟ ਸੁਕਾਉਂਦੇ ਆ। ਗਰਮੀ ਬਹੁਤ ਤੇ ਬੰਦਾ ਸੁੱਕਣ ਨੂੰ ਫਿਰਦਾ, ਨੋਟ ਤੇ ਸੁੱਕ ਜਾਣੇ ਆ। ਤੇ ਸਾਰਿਆਂ ਨੂੰ ਅਪੀਲ ਇਹ ਕਰਦੇ ਆ ਕਿ ਹਰ ਕੋਈ ਇੱਕ ਇੱਕ ਦਰਖਤ ਜ਼ਰੂਰ ਲਗਾਓ। ਦਰਖਤ ਉਹ ਲਗਾਓ, ਜਾਮਣ, ਟਾਹਲੀ, ਕਿੱਕਰ, ਬੇਰੀਆਂ, ਅੰਬ, ਬੋਹੜ, ਇਹ ਸਾਰੇ ਜਿਹੜੇ ਦਰਖਤ ਆ ਇਹ ਸਾਨੂੰ ਗਰਮੀ ਤੋਂ ਬਚਾਉਂਦੇ ਆ।
ਹਾਂ, ਜਿਹਨਾਂ ਨਾਲ ਹਾਂ
ਤੇ ਹੁਣ ਅਸੀਂ ਅੱਜ ਕੱਲ੍ਹ ਕੀ ਦਰਖਤ ਲੱਗ ਰਹੇ ਆ?
ਹਮ
ਸਫੈਦਾ ਤੇ ਪਾਪੂਲਰ।
ਉਹੀ।
ਸਾਰੇ ਕਿਸਾਨ ਵੀਰਾਂ ਨੂੰ ਅਪੀਲ ਇਹ ਕਰਦਾ ਕਿ ਹਰੇਕ ਆਪਣੇ ਜਿਹੜਾ ਤੁਹਾਡਾ ਖੇਤ ਆ ਉਹਦੇ ਖੂੰਜਿਆਂ 'ਤੇ ਜ਼ਰੂਰ ਇੱਕ ਇੱਕ ਦਰਖਤ ਲਗਾਓ। ਅੱਗੇ ਆਉਣ ਵਾਲੀ ਪੀੜ੍ਹੀ ਲਈ ਬਹੁਤ ਜ਼ਿਆਦਾ ਔਖਾ ਆ ਗਰਮੀ ਦੇ ਵਿੱਚ,
ਬਾਕੀ ਸਾਰੇ ਕੋਸ਼ਿਸ਼ ਕਰੋ ਇੱਕ ਇੱਕ ਦਰਖਤ ਜ਼ਰੂਰ ਲਗਾਓ, ਕਿਉਂਕਿ ਹੁਣ ਤਾਂ ਏਸੀ ਵੀ ਸੜਨ ਲੱਗ ਪਏ ਆ, ਇੰਨੀ ਗਰਮੀ ਆ।
ਮੈਂ ਬਾਹਰ ਸੈੱਟ ਕਰੀ ਜਾਂਦੀ। ਪਾਪਾ,
ਕਿਉਂਕਿ ਇਹ ਐਤਕੀ ਆ ਤੇ ਅਗਲੀ ਵਾਰ ਨੂੰ ਇਹ ਤੋਂ ਸਮਝ ਲਓ ਕਿ ਡਬਲ ਹੀ ਹੋਣੀ ਗਰਮੀ, ਤੇ ਔਖਾ ਹੋ ਜਾਣਾ।
ਤੇ ਸਾਡੀ ਸਾਸੂ ਮੰਮੀ ਆ ਗਈ ਆ, ਤੁਹਾਨੂੰ ਰੂਬਰੂ ਕਰਾਵਾਂਗੇ,
ਤੇ ਸਾਸੂ ਮਾਂ ਸਾਡੀ ਆ ਗਈ ਆ, ਅਮਨ ਦੀ ਸਾਸੂ ਮਾਂ ਆ ਗਈ ਆ, ਤੇ ਹੁਣ ਤੁਹਾਨੂੰ ਰੂਬਰੂ ਕਰਾਉਂਦੇ ਆ।
ਰੂਬਰੂ ਕਰਾਵਾਂਗੇ। ਬਹੁਤ ਮਿਸ ਕਰਦੇ ਸੀ ਸਾਰੇ ਜਣੇ। ਹਾਏ ਪੈਰ ਸੜ ਗਏ।
ਬਹੁਤ ਵੇਟ ਕਰ ਰਹੇ ਸੀਗੇ।
ਤੇ ਚੱਪਲਾਂ ਮੇਰੀ ਉੱਥੇ ਰਹਿ ਗਈਆਂ,
ਹਾਏ ਪੈਰ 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 ਅੰਮਾ
ਚਲੋ ਆ ਜਾਓ, ਹੁਣ ਆਪਾਂ ਜਾ ਰਹੇ ਹਾਂ ਸਾਸੂ ਮਾਂ ਦੇ ਕੋਲ।
ਚੱਪਲਾਂ ਮੇਰੀ ਉੱਥੇ ਰਹਿ ਗਈਆਂ।
ਲਓ ਜੀ,
ਏ ਕੁੜੀ ਨੂੰ ਮੈਂ ਲਾਉਣੇ
ਵੇਟ ਕਰ ਰਹੇ ਸੀਗੇ ਤੁਸੀਂ ਮੇਰੀ ਮੰਮੀ ਦੀ ਤੇ ਅਮਨ ਦੀ ਸਾਸੂ ਮਾਂ ਦੀ, ਉਹ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਤੇ ਅੱਜ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਆ, ਕਿੱਥੇ ਜਾ ਕੇ ਆਏ, ਕੀ ਇੱਥੇ ਗਏ ਸੀਗੇ, ਕਿਉਂ ਗਏ ਸੀਗੇ, ਰੁੱਸ ਕੇ ਗਏ ਸੀਗੇ ਜਾਂ ਉੱਦਾਂ ਗਏ ਸੀਗੇ, ਤੇ ਉਹ ਤੁਹਾਨੂੰ ਦੱਸਦੇ ਆ ਅੱਜ ਆਪਾਂ।
ਰੁੱਸ ਗਏ।
ਮੈਂ ਤਾਂ ਰਸਤਾ ਦਾਦੀ ਰੁੱਕ ਕੇ ਗਈ ਹਾਂ ਨਿਆਣੇ।
ਤਾਂ ਗਈ ਰੁੱਸ ਕੇ? ਗਈ ਕਿੱਥੇ ਸੀ?
ਪਾਨਾ ਭੁੱਲ ਗਏ।
ਲਓ ਜੀ, ਤੁਹਾਡੇ ਵਿਚਕਾਰ ਪਹੁੰਚ ਚੁੱਕੀ ਹੈ ਸਹਿਜੂ ਦੀ ਦਾਦੀ।
ਆ ਮੇਰੀ ਮਹਿੰਦੀ ਆ,
ਆਹ ਦੇਖੋ ਜੀ, ਇਹਨੇ ਮਹਿੰਦੀ ਲਗਾਈ ਆ।
ਸੋਹਣੀ ਲੱਗਦੀ।
ਪਿਆ ਕੁਛ ਗਰਮੀ ਨੂੰ ਫਰਕ?
ਹੋਰ ਉਹ ਫਰਕ ਪਿਆ। ਬੋਲਦੇ ਨਹੀਂ, ਮੈਂ ਮਹਿੰਦੀ ਲਗਾਉਣੀ ਆ ਯਾਰ, ਅੱਜ ਮੇਲੇ ਜਾਣਾ।
ਮਹਿੰਦੀ ਮੈਂ ਲਾਉਣ।
ਨਾ।
ਸੱਚ ਨਾਲੇ ਤੁਹਾਨੂੰ ਸਾਰਿਆਂ ਨੇ ਗੁੱਡ ਨਿਊਜ਼ ਦੇਣੀ ਸੀ ਕਿ ਅੱਜ ਆਪਾਂ ਕੱਲ੍ਹ ਨੂੰ ਤੁਹਾਨੂੰ ਮੇਲੇ ਦਾ ਵਲੌਗ ਮਿਲੂਗਾ ਤੇ ਉਹ ਜਿਹੜਾ ਮੇਲਾ ਅੱਜ ਅਸੀਂ ਸ਼ਾਮ ਨੂੰ ਦੇਖਣ ਜਾਣਾ ਆ ਸਾਰੇ ਪਰਿਵਾਰ ਨੇ। ਤੇ ਮੇਲੇ ਜਿਹੜੇ ਸਾਡੇ ਲੋਕਲ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਲਾ ਹੈਗਾ ਆ ਤੇ ਜਿਹੜੀ ਉਹ ਜਗ੍ਹਾ ਆ ਬਹੁਤ ਹੀ ਪਾਵਰਫੁਲ ਜਗ੍ਹਾ ਆ ਤੇ ਉਹਦਾ ਇਤਿਹਾਸ ਵੀ ਆਪਾਂ ਥੋੜ੍ਹਾ ਬਹੁਤਾ ਪੁੱਛਾਂਗੇ ਤੇ ਫਿਰ ਵਿੱਚ ਦੱਸਾਂਗੇ।
ਮੈਂ ਦੱਸਾਂ, ਮੈਨੂੰ ਤਾਂ ਪਰ ਪਤਾ ਹੀ ਨਹੀਂ।
ਤੇ ਬੈਸਟ ਆ ਸਾਰਿਆਂ ਨਾਲੋਂ।
ਆਹ ਪਾਉਣੀ ਇਹਦੇ ਘੜੀਸੇ ਜਿਹੇ ਕੱਪੜੇ। ਹੈਂ? ਦੁੱਧ ਪੀਂਦੀ ਨੀ, ਗਰਮੀ ਆ, ਨਿਆਣਾ ਭੁੱਖ ਲੱਗਦੀ ਨਿਆਣੇ ਨੂੰ ਵੀ, ਇਹ ਤਾਂ ਸਾਨੂੰ ਵੀ ਲੱਗਦੀ।
ਗਰਮੀ ਥੋੜੀ ਆ।
ਮੈਂ ਕੱਪੜੇ ਪਾ ਲਵਾਂ ਪਹਿਲਾਂ, ਫਿਰ ਮੈਂ ਦਾਦੀ ਸੱਸ ਆਪਣੀ ਨੂੰ ਧੋਣੀ ਹੁੰਦੀ।
ਮੈਂ ਮੈਂ ਨੀ ਕੱਪੜੇ ਪਾਉਣੇ।
ਤੇ ਸੱਸ ਲਗਾ ਲੈਣੀ ਆ।
ਮੈਂ ਤਾਂ ਦੋਸਤੋ ਆ ਮੇਰੇ ਟੀ-ਸ਼ਰਟਾਂ ਤਾਂ ਸੋਹਣੀਆਂ ਲੱਗਦੀਆਂ ਪਰ ਫਰਾ
ਫੋਟੋਆਂ ਦੀ ਸੈਟਿੰਗ ਕਹਿੰਦੇ ਇਦਾਂ ਇੱਥੇ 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 ਇੱਥੇ।
ਫੋਟੋ ਵਾਲੀ ਮੈਨੂੰ ਵੀ ਵਧੀਆ ਲੱਗੀ। ਫੋਟੋ ਜਿਹੜੀ ਸਾਡੀ ਉਹ ਸੀ ਨਾ, ਉਹ ਉੱਥੇ ਹੀ ਸੋਹਣੀ ਲੱਗਣੀ ਸੀ।
ਮੇਰਾ ਇਰਾਦਾ ਕਿ ਉੱਥੇ ਲਾਈਨ ਸਿਰ ਫੋਟੋਆਂ ਲਾ ਦਈਏ ਆ ਜਿਹੜੀਆਂ ਹੈਗੀਆਂ ਸਾਰੀਆਂ, ਹਨਾ, ਉਹ ਲਾਈਨ ਚ ਲਾ ਦਈਏ ਸਾਰੀਆਂ ਫੋਟੋਆਂ।
ਤੇ ਕਹਿੰਦਾ ਵੀ ਏਦਾਂ ਹੀ ਕਹਿੰਦੀ ਸੀ ਮਾੜਿਆ ਪਰੇ।
ਇਦਾਂ ਨਾ ਖਿਲਰੀਆਂ ਨਹੀਂ, ਇੱਕ ਉੱਥੇ ਇੱਕ ਉੱਥੇ ਇੱਕ ਉੱਥੇ ਉੱਥੇ, ਇਦਾਂ ਇੱਕ ਲਾਈਨ ਚ ਲਾ ਦਈਏ ਕਿਉਂਕਿ ਉੱਪਰ ਹੀ ਹੋਣੀਆਂ।
ਹਾਂ, ਪਾਣੀ ਜ਼ਿਆਦਾ ਛੱਡਿਆ ਸੀ ਉਹਦਾ ਕੂਲਰ ਦਾ।
ਇਦਾਂ ਕਰਦੇ ਆ।
ਦੋਸਤੋ ਦੋਸਤੋ ਮੈਂ ਮੇਰੇ ਆ ਟੀ-ਸ਼ਰਟਾਂ ਤਾਂ ਸੋਹਣੀਆਂ ਲੱਗਦੀਆਂ, ਦੂਜੇ ਜਿਹੜੀਆਂ ਫਰਾਕਾਂ ਹੁੰਦੀਆਂ ਉਹਨਾਂ ਉਹਨਾਂ ਤੇ ਤਾਂ ਮੈਂ ਭਈਆ ਲੱਗਦੀ।
ਭਈਆ ਇਹ ਰੇਲ ਲੱਗ ਗਈ ਉਹਨਾਂ ਨੂੰ। ਪਤਾ ਕੀ ਹੋਇਆ ਸੀ, ਜਿੱਦਾਂ ਨਾ ਉਹਦੀ ਸੱਸ ਜਿੱਦਾਂ ਦੂਜੇ ਮੁੰਡਿਆਂ ਰਹਿੰਦੀ ਆ, ਜਿੱਦਾਂ ਉਹਨੇ ਵੀਡੀਓ ਬਣਾ ਲਈ ਉਹਨਾਂ ਜਿੱਦਾਂ ਜਾ ਕੇ ਕਿ ਮੇ- ਸੱਸ ਉਹਦੀ ਵੀ ਇੱਕੋ ਹੀ ਸੱਸ ਆ ਦੋਨਾਂ ਦੀ, ਜਿੱਦਾਂ ਦੋ ਭਰਾ ਆ, ਇੱਕ ਨਾਲ ਰਹਿੰਦੀ ਆ ਤੇ ਇੱਕ ਨਾਲ ਜੇ- ਜਿਹੜੀ ਵੀਡੀਓ ਬਣਾਉਂਦੀ ਉਹਨਾਂ ਨਹੀਂ ਰਹਿੰਦੀ, ਤੇ ਉਹਨੇ ਜਾ ਕੇ ਨਾ ਵੀਡੀਓ ਬਣਾ ਲਈ ਉਹਨਾਂ ਆਪਣੀ ਸੱਸ ਨਾਲ।
ਅੱਛਾ, ਪਿੰਡ ਚੋਂ ਕਿਸੇ ਨੇ ਚੁੱਕ ਦੇ ਦਿੱਤੀ।
ਪਿੰਡ ਚੋਂ ਨਹੀਂ, ਰਿਸ਼ਤੇਦਾਰਾਂ ਨੇ ਕਿਹਾ, ਰਿਸ਼ਤੇਦਾਰਾਂ ਨੇ ਕਿਹਾ ਕਿ ਉਹਨੂੰ ਤਾਂ ਪੈਸੇ ਆਉਂਦੇ ਆ, ਤੁਸੀਂ ਕਿਉਂ ਨਾ ਵੀਡੀਓ ਬਣਾਉਂਦੇ ਆ।
ਅੱਛਾ ਅੱਛਾ,
ਆਹ ਬੇਵਕੂਫੀ ਆ।
ਤੇ ਉਹਨੇ ਅਲਮਾਰੀ ਲਈ, ਤੇ ਪਿਛਲੀ ਗੱਲ ਇਹ ਸੀ, ਉਹਨੇ ਅਲਮਾਰੀ ਲਈ ਸੀ ਤੇ ਅਲਮਾਰੀ ਲਈ ਤੇ ਉਹ ਕਹਿੰਦੇ ਤੂੰ ਆਪਣੀਆਂ ਚੀਜ਼ਾਂ ਬਣਾਈ ਜਾਂਦੀ ਆ,
ਹਾਂ,
ਅੱਛਾ
ਤੇ ਉਹਦੀ ਸੱਸ ਕਹਿੰਦੀ ਤੇਰੇ ਤਾਂ ਪੈਸੇ ਆਉਂਦੇ ਆ, ਤੂੰ ਆਪਣੀ ਚੀਜ਼ਾਂ ਬਣਾਈ ਜਾਂਦੀ ਆ, ਮੈਨੂੰ ਦੇ, ਤੂੰ ਮੇਰੇ ਨਾਲ ਵੀਡੀਓ ਬਣਾਈ, ਤੂੰ ਮੈਨੂੰ ਪੈਸੇ ਦੇ।
ਅੱਛਾ ਅੱਛਾ ਅੱਛਾ
ਲੜ ਪਏ ਉਹਨਾਂ।
ਅੱਛਾ ਹਾਂ
ਪੈਸੇ ਵਿਚਾਰੀ ਨੂੰ ਆਉਂਦੇ ਨਹੀਂ ਆ ਤੇ
ਲੜ
ਹਾਲ
ਕੀ ਇਹਨੂੰ ਪੈਸੇ ਆਉਂਦੇ, ਇਹਨੂੰ ਪੈਸੇ ਆਉਂਦੇ, ਜਿਹਦੀ ਜਿਹਦੇ ਕੋਲ ਤੇ ਖੜੀ।
ਪੈਸੇ। ਗਾਇਸ ਵੀਰੇ ਵਾਲੀ ਭੈਣ ਨੂੰ ਮੇਰੀ ਨੂੰ ਬਹੁਤ ਵਧੀਆ ਵੀਡੀਓ ਬਣਾਉਂਦੇ ਆ। Thank you ਦੀਦੀ ਤੁਹਾਡਾ, ਇੱਦਾਂ ਹੀ ਬਲੌਗ ਮਿਹਨਤ ਕਰਦੇ ਰਹੋ।
ਜਿੱਦਾਂ ਬਚਾਈ ਅਹ ਜਿੱਦਾਂ ਉਹਨਾਂ ਦਾ ਕਿਸੇ ਨੇ ਘਰ ਬਣਾ ਦਿੱਤਾ,
ਜੇ ਕੋਈ ਸਾਡੇ ਲਾਇਕ ਸੇਵਾ ਹੋਵੇ ਸਾਨੂੰ ਦੱਸਿਓ ਜ਼ਰੂਰ, ਤੇ
ਹਾਂ, ਲੋਕਾਂ ਨੂੰ ਚੱਕ ਦਿੱਤੀ।
ਜਿੱਦਾਂ ਉਹਦਾ ਘਰ ਬਣਾ ਦਿੱਤਾ, ਕਿਸੇ ਨੇ ਬੈੱਡ ਲੈ ਦਿੱਤੇ,
ਕੋਈ ਦਿੱਕਤ ਆਵੇ ਤਾਂ ਸਾਨੂੰ ਤੁਸੀਂ ਦੱਸ ਸਕਦੇ ਆ।
ਅੱਛਾ,
ਹੁਣ ਉਹਨੇ ਆਪੂ ਅਲਮਾਰੀ ਲਈ ਆ,
ਉਹ ਤੁਹਾਨੂੰ ਮੈਸੇਜ ਕੀਤਾ ਇੰਸਟਾਗ੍ਰਾਮ ਤੇ,
ਆਪ ਲਈ ਹੈ।
ਹੁਣ ਆਪ ਅਲਮਾਰੀ ਲਈ ਤੇ ਕਹਿੰਦੇ ਇਹਨੂੰ ਪੈਸੇ ਆਉਂਦੇ ਆ। YouTube ਤੇ ਉਹਦਾ ਹੁਣ ਮੋਨਟੇਸ਼ਨ ਹੋਇਆ।
ਆਹ ਤੇ ਬੇਵਕੂਫੀ ਆ।
YouTube ਵੀ ਹੁਣ ਮੋਨੀਟੇਸ਼ਨ ਹੋਇਆ, ਉਹ ਪਹਿਲੇ ਹੋ ਜਾਣਾ ਸੀ, ਉਹਨਾਂ ਫਾਰਮ ਫਰੂਮ ਨਹੀਂ ਭਰੇ ਹੋਣੇ ਮੈਨੂੰ ਲੱਗਦਾ।
ਇਹ ਕਿਹੜੇ ਅਕਲਮੰਦੀ ਦੀ ਗੱਲ ਆ। ਆਹ ਤੇ ਚੁੰਨੀ ਲੈ ਕੇ ਆਂਦੇ।
ਤੇ ਹੁਣ ਚੱਕਰ ਇਦਾਂ ਆ ਕਿ ਆਪਾਂ ਤਾਂ ਇਹ ਗੱਲ ਕੀਤੀ ਕਿ ਕਿਤੇ ਸਾਡੀ ਸੱਸ ਵੀ ਨਾ ਕਿਤੇ ਪੰਪ ਚ ਆ ਜਾਵੇ,
ਨਾ।
ਲੈ, ਆਪਾਂ ਨੀ ਏਦਾਂ ਦੇ, ਅਸੀਂ ਨੀ ਏਦਾਂ ਕਰਦੇ।
ਉਹ ਨਾ ਤੈਨੂੰ ਵੀ ਕੋਈ ਪੰਪ ਦੇ ਦੇਵੇ ਕਿ ਇਹਨੂੰ ਪੈਸੇ ਆਉਂਦੇ ਆ ਇਦਾਂ ਉਦਾਂ।
ਨਾ, ਅਸੀਂ ਨੀ ਆਉਣਾ ਵੀ ਉਹਨਾਂ ਚ ਲਿਆ ਉਰੇ।
ਆ
ਮੈਨੂੰ ਤਾਂ ਪੈਸੇ ਮਿਲਦੇ ਹੀ ਨਹੀਂ। ਉਹ ਵਿਚਾਰੀ ਵੀਡੀਓ ਬਣਾਉਂਦੀ, ਉਹ ਤਾਂ ਪੈਸੇ ਮਿਲਦੇ ਹੀ ਨਹੀਂ।
ਨਹੀਂ ਨਹੀਂ, ਆ ਦੇਖੋ।
ਇੰਸਟਾਗ੍ਰਾਮ ਤਾਂ ਪੈਸੇ ਦਿੰਦਾ ਹੀ ਨਹੀਂ ਹੈਗਾ ਭਾਈ, ਉਹ ਤਾਂ ਤੁਹਾਨੂੰ ਸਿਰਫ ਉਹੀ ਆ ਜੇ ਕੋਈ ਬਹੁਤ ਔਖੀ ਆ, ਕੋਈ ਸੌਖੀ ਕਮਾਈ ਨਹੀਂ ਹੈਗੀ ਉਹ ਵੀ।
ਬੜਾ
ਤੇ ਬਾਕੀ ਗੱਲ ਹੈਗੀ ਇਦਾਂ ਕਿ ਜੇ ਨਾਲ ਹੋ ਕੇ ਸੱਸ ਬਣਾ ਲਵੇ ਤਾਂ ਵੀ ਕੀ ਆ ਸਾਰਾ,
ਆਹਾ ਵਾ ਸੌਖੀ ਕਮਾਈ ਆਹਾ ਵਾ ਆਹ ਤੂੰ ਤੂੰ
ਨਾ ਕਰ।
ਪਰ ਲੋਕੀ ਦਿਲ ਰਿਸ਼ਤੇਦਾਰ ਚੱਕਣ ਦੇ
ਤੂੰ ਤੋਤਾ ਬਾਈ ਤੂੰ ਤੋਤਾ
ਤਾਂ ਤੇ ਸੱਸ ਹੀ ਆ ਉਹਦੇ, ਜੇ ਬਣਾ ਵੀ ਲਈ ਤਾਂ ਨਾ ਫੇਰ ਕੀ ਹੋਇਆ।
ਉਹੀ
ਨਹੀਂ, ਉਹਦੇ ਦਿਮਾਗ ਨਾਲ ਕੰਮ ਨਹੀਂ ਕੀਤਾ, ਮੈਂ ਕੋ ਲੱਗਾ ਲੋਕਾਂ ਦੇ ਮਗਰ।
ਆਹੋ ਹਾਂ।
ਤਾਂ ਕਿ ਤੇਰਾ ਮੁੰਡਾ ਹੀ ਆ ਉਹ ਵੀ।
ਆਪ ਤੇਰਾ ਮੁੰਡਾ ਹੀ ਹੈ ਤਾਂ ਕੀ ਹੋ ਗਿਆ?
ਆਹੋ, ਜੇ ਨੋ ਨੋ ਹੀ ਆ, ਚੱਲ ਮੁੰਡੇ ਨੇ ਨਹੀਂ ਬਣਾਈ, ਨੋ ਹੀ ਆ ਕਿ ਨੋ ਆਪਣੇ ਹੀ ਆ।
ਆਹੋ, ਆਪ ਤੇਰੇ ਆਪਣੇ ਕਿਹੜੇ ਲੋਕੀ ਆ ਕਿਤੇ, ਤੂੰ ਵੀ ਮਗਰ ਲੱਗ ਗਈ ਉਹਨਾਂ ਦੇ। ਐਵੇਂ ਲੋਕਾਂ ਦਾ ਦਿਮਾਗ ਪੁੱਠੇ ਪਾਸੇ ਨੂੰ ਤੁਰ ਪੈਂਦਾ।
ਉਹ ਇਦਾਂ ਨਾ ਜਿੱਲੇ ਪਤਾ ਹੋ ਜੇ ਨਾ ਕਿ ਅਗਲੇ ਕੋਲ ਸਭ ਕੁਝ ਆਉਣ ਦਿਆ ਆ, ਤਾਂ
ਕਹਿੰਦੀ ਫੇਰ ਸਾਡੇ ਘਰ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ, ਕਹਿੰਦੀ ਕੋਈ ਨਹੀਂ ਸਾਡੇ ਘਰੇ ਆਉਂਦਾ ਹੈ। ਕਹਿੰਦੀ ਹੁਣ ਕਹਿੰਦੀ ਲੋਕੀ ਗੱਲਾਂ ਕਰਨ ਲੱਗ ਪਏ ਸਾਡੀਆਂ।
ਸਾਡੇ ਵਾਂਗੂ ਹੀ ਆ, ਸਾਡੇ ਵਾਂਗੂ ਹੀ ਆ, ਜਿੱਦਾਂ ਅਸੀਂ ਆ।
ਹੁਣ ਹੁਣ ਸਾਡੀਆਂ ਗੱਲਾਂ ਕਰਨ ਲੱਗ ਪਏ ਲੋਕੀ ਕਿ ਇਹਨੇ ਇਹ ਚੀਜ਼ਾਂ ਲਈ ਜਾਂਦੀ ਆ, ਕੱਪੜੇ ਪਾਉਂਦੀ।
ਹਾਂ, ਕਰੀ ਜਾਣ ਕਰਦੀਆਂ ਜਿਹੜਾ ਕਰਦਾ ਆਪੇ ਹੀ।
ਸਾਡੇ ਵਾਲਾ ਸਾਡੇ ਵਾਲਾ
ਉਹ ਫਿਰ ਆਪਣੀ ਮਿਹਨਤ ਦਾ ਇਹ ਕੋਈ ਚੱਕ ਕੇ ਥੋੜ੍ਹੀ ਲਿਆਉਂਦੇ ਆ।
ਅੰਮਾ
ਜਿਹੜਾ ਕਰੂ ਆਪੇ ਭਰੀ ਜਾਣੀ ਤੰਦੂਰ।
ਕੋਈ ਗੱਲ ਨਹੀਂ ਭੈਣੇ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਕਿਸੇ ਦੀ ਪਰਵਾਹ ਨਹੀਂ ਕਰੀਦੀ ਹੁੰਦੀ, ਆਪਣਾ ਕੰਮ ਕਰੋ ਐਨ ਮਨ ਲਾ ਕੇ।
ਚਿੱਟੇ ਹੋਏ ਆ ਹੈ ਨਹਾ ਕੇ ਨਹੀਂ ਆਈ।
ਹੈ
ਸਾਨੂੰ ਵੀ ਬਹੁਤ ਕੁਝ ਕਿਹਾ ਪਹਿਲੇ ਪਹਿਲੇ, ਬਹੁਤ ਕੁਝ ਅਸੀਂ ਵੀ ਜਰਿਆ ਆ, ਤੇ ਅਸੀਂ ਤਾਂ ਹੁਣ ਪਰਵਾਹ ਕਰਨੀ ਬੰਦ ਕਰਤੀ ਸਾਰਿਆਂ ਦੀ।
ਉਹ ਪਤਾ ਗੱਲ ਕੀ ਆ ਕਿ ਇਹ ਨਾ ਕੰਮ ਏਦਾਂ ਕਰਨ ਵੀਡੀਓ ਬਣਾਉਣੀ ਛੱਡ ਦੇਵੇ,
ਦਾਦੀ ਆ
ਹਾਂ,
ਬ-
ਕਿੰਨੇ ਚਿੱਟੇ ਹੋਏ ਪਏ।
ਕਿ ਜਿੱਦਾਂ ਅੱਗੇ ਸੀਗੇ ਉਦਾਂ ਹੀ ਹੋ ਜਾਣਾ,
ਵਿਚਾਰੀ ਭੱਬਾ ਮਾਰ ਮਾਰ। ਹਾਂ,
ਆਹੋ, ਉਹੀ ਗੱਲ ਵੀ ਉੱਥੇ ਆ ਜਾਣ ਮੁੜ ਕੇ।
ਕਿ ਛੱਡ ਦੇਣ। ਇਹ ਚੱਕਰ ਆ, ਲੋਕੀ ਦੇਖ ਕੇ ਰਾਜੀ ਨਹੀਂ ਨਾ ਹੈਗੇ, ਰਿਸ਼ਤੇਦਾਰ ਖਾਸ ਕਰਕੇ।
ਆ ਦੇਖੋ ਕਿੰਨੇ ਚਿੱਟੇ ਹੋਏ ਪਏ।
ਲੋਕਾਂ ਦੇ ਅੱਗੇ ਅੱਗ ਲੱਗ ਜਾਂਦੀ ਹੈ, ਲੋਕੀ ਬੜ ਕੀ ਕਰਾ ਦੀ।
ਨਹੀਂ ਨਾ।
ਸਾਰੇ ਮੇਨ ਪੁਆਇੰਟ ਜਿਹੜਾ ਹੈਗਾ ਨਾ, ਬਾਹਰਲੇ ਤਾਂ ਨਹੀਂ ਕੁਝ ਕਹਿੰਦੇ, ਮੇਨ ਪੁਆਇੰਟ ਆ ਜਾਂਦਾ ਰਿਸ਼ਤੇਦਾਰਾਂ ਦਾ।
ਹਾਂ,
ਰਿਸ਼ਤੇਦਾਰਾਂ ਨੂੰ ਪਤਾ ਨੀ ਕਾਹਦੀ ਅੱਗ ਲੱਗਦੀ ਆ। ਕੋਈ ਆਪਣੇ ਘਰੇ ਜੋ ਮਰਜ਼ੀ ਕਰੇ, ਆਪਾਂ ਨੂੰ ਕੀ ਪ੍ਰੋਬਲਮ?
ਨਾ ਜਿੰਨ ਵੀ ਕਰਨਾ ਆਪਣੇ ਸਿਰ ਤੇ ਕਰਨਾ,
ਓਏ
ਉਹੀ ਨਾਲੇ ਅਹ ਰਿਸ਼ਤੇਦਾਰਾਂ ਨੂੰ ਕੀ ਪ੍ਰੋਬਲਮ ਆ?
ਜੋ ਕਰਨਾ ਆਪਣੇ ਫਾਇਦੇ ਨੂੰ ਕਰਨਾ, ਕਿਸੇ ਨੂੰ ਇਹਦੀ ਕੀ ਲੋੜ ਪਈ ਹੈ।
ਜਿਹਨੂੰ ਪ੍ਰੋਬਲਮ ਉਹਦਾ ਪੱਤਾ ਕੱਟੀ ਜਾਓ, ਹੋਰ ਕੀ।
ਹਾਂ,
ਬਸ ਗੱਲ ਆ ਜਿਹਨੂੰ ਜਿਹੜੀ
ਕਿਸੇ ਤੰਗੀ ਨਾਲ ਕਿਸੇ ਨੂੰ ਤੰਗੀ ਕਰਨੀ, ਜਿਹਨੂੰ ਕਰਨਾ ਆਪਣੇ ਘਰ ਜੋ
ਉਹਨਾਂ ਨੇ
ਨਾ ਕਿਸੇ ਨੇ ਦੇਣ ਆਉਣਾ, ਨਾ ਕਿਸੇ ਨੇ ਰੋਟੀ ਦੇਣੀ ਆ।
ਮਰਜ਼ੀ ਕਰੇ।
ਅਗਲੇ ਨੇ ਆਪਣੇ ਘਰ ਰੋਟੀ ਖਾਣੀ ਹੈ, ਆਪਣੇ ਘਰ ਖਾਣੀ ਆ।
ਹਾਂ,
ਜਿਹੜਾ ਕੋਈ ਟੀਪਣੀ ਕਰਦਾ ਉਹਦਾ ਰਿਸ਼ਤਾ ਕੱਟ ਦੋ, ਪੱਤਾ ਪੰਜ ਬਸ।
ਅਗਲੇ ਨਾਲ ਰੋਟੀ ਤਾਂ ਖਾਣੀ ਆ ਕੋਈ ਤਰੀਕੇ ਨਾਲ।
ਓਏ
ਸਾਡੇ ਘਰ ਥੋੜਾ ਪ੍ਰਸਾਦ ਪਿਆ ਸੀ ਉਦੋਂ। ਹੁਣ ਮੈਂ ਉਹ ਤੋਂ ਸਮਝਿਆ ਕਿ ਉਹ ਇੱਦਾਂ ਹੀ ਉੱਥੇ ਪਿਆ ਹੋਣਾ।
ਉਹੀ ਤਾਂ ਗੱਲ ਆ।
ਫੇਰ ਕਹਿੰਦੀ ਮੇਰੇ ਘਰ ਵਿੱਚ ਆ ਕੇ ਲੜੀ ਵੀ, ਉਹ ਝੋਲੀਆਂ ਅੱਡੀਆਂ ਤੇਰਾ ਕੰਮ
ਹਾਂ, ਹਾਏ ਹੋਏ, ਅਰੇ ਏਦਾਂ ਨੀ ਕਹਿਣਾ ਚਾਹੀਦਾ।
ਕਿ ਤੂੰ ਤੇਰਾ ਕੰਮ ਆਹ ਤੇ ਫਿਰ ਏਦਾਂ ਕਹਿੰਦਾ।
ਇਹ ਵੀ ਆਪਣੇ ਧੀਆਂ ਪੁੱਤ ਆ, ਏਦਾਂ ਕਾਹਤੇ ਕਹਿਣਾ? ਲੋਕੀ ਆਪਣੇ ਧੀਆਂ ਪੁੱਤਾਂ ਸੁੱਖ ਮੰਗਦੇ ਆ।
ਹੁਣ ਤਾਂ ਸਗੋਂ ਖੁਸ਼ੀ ਹੋਣੀ ਚਾਹੀਦੀ ਕਿ ਮੇਰਾ ਪੁੱਤ ਤਰੱਕੀ ਕਰਨ ਦਿਆ ਆ,
ਹਾਂ, ਸਮਾਂ ਸਮਾਂ
ਆਹੋ, ਚੱਲ ਜੇ ਫੇਰ ਕੀ ਹੋਇਆ, ਕਿਹੜੀ ਉਹ ਨਾਰਮਲ ਵੀਡੀਓ ਬਣਾਉਂਦੀ, ਕਿਹੜੀ ਵਿਚਾਰੀ ਕੋਈ ਹੋਰ ਹੈ।
ਕਿ ਆਹ ਚੀਜ਼ ਹੋ ਗਈ, ਉਹ ਚੀਜ਼ ਹੋ ਗਈ, ਉਹ ਚੀਜ਼ ਹੋ
ਧੀਆਂ ਪੁੱਤ ਸਮਾਂ ਉੱਚੇ ਹੋਣ ਤਾਂ ਤਾਂ ਖੁਸ਼ੀ ਹੁੰਦੀ ਸਮਾਂ।
ਆਹੋ, ਸੂਟ ਵਿਚਾਰੀ ਨੇ ਪਾਇਆ ਹੁੰਦਾ ਆ ਨਾਰਮਲ, ਜਿੱਦਾਂ ਘਰ ਵਿੱਚ ਰਹਿੰਦੀ ਉਦਾਂ ਫੈਮਿਲੀ ਵਿੱਚ ਰਹਿੰਦੀ ਹੈ।
ਹਾਂ, ਤੇ ਫੇਰ
ਗਈ।
ਹਾਂ,
ਕਰਦੇ ਨਾਰਮਲ ਗੱਲਾਂ, ਕੈਜੂਅਲ ਘਰ ਦੀਆਂ ਗੱਲਾਂ। ਤੇ ਕੋਈ ਗੱਲ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਨਾਲ ਆਪਾਂ ਤੁਹਾਡੇ।
ਉਹ ਤਾਂ ਉਹਦੀ ਸੱਸ ਨੂੰ ਹੋਣਾ ਚਾਹੀਦਾ ਹੈ, ਉਹ ਜੋ ਕਰਦੇ ਕਰੀ ਜਾ।
ਆਹੋ, ਜੋ ਕਰਦੇ ਕਰੀ ਜਾਣ, ਅਗਲੀ ਆਪਣੇ ਘਰ ਵਿੱਚ ਹੀ ਬਣਾ।
ਕਿਹੜੇ ਕਿਤੇ ਹੋਰ ਨਾ ਬਣਾਉਂਦੀ ਸੀ ਉਹ।
ਆਹੋ, ਆਪਣੀ ਫੈਮਿਲੀ ਚ, ਜਿੱਦਾਂ ਆਪਾਂ ਆਪਣੀ ਫੈਮਿਲੀ ਚ ਉਦਾਂ ਹੀ ਫੈਮਿਲੀ ਚ ਅਗਲੀ।
ਉਹ ਤਾਂ ਗੱਲ
ਚਲੋ ਠੀਕ ਆ ਜੀ, ਤੇ ਆਪਾਂ ਹੁਣ ਕੀ ਕਰਨ ਲੱਗੇ ਸੀ ਭਲਾ? ਗੱਲ ਵਿੱਚ ਛਿੜਦੀ ਛਿੜਦੀ ਛਿੜ ਗਈ ਉਹ ਵੀ।
ਗੱਲ ਸਾਰੀ ਇਹ ਸੀ ਕਿ ਸਾਰੇ ਕਹਿੰਦੇ ਕਿ ਆਪਣੀ ਸੱਸ ਮੰਮੀ ਨਾਲ ਮਿਲਾਓ, ਤੁਹਾਡੀ ਸਾਨੂੰ ਸੱਸ ਮੰਮੀ ਬੜੀ ਚੰਗੀ ਲੱਗਦੀ।
ਮੈਂ ਕੀ ਏਦਾਂ ਦਾ
ਮੇਰੇ ਚ ਮੰਮੀ ਕਹਿੰਦੀ ਕੀ ਇਦਾਂ ਦਾ,
ਉਹ ਤਾਂ ਗੱਲਾਂ ਵਧੀਆ ਲੱਗਦੀਆਂ ਉਹਨਾਂ ਨੂੰ ਤੁਹਾਡੀਆਂ।
ਕਹਿੰਦੇ ਸੁਭਾਅ ਵਧੀਆ, ਜਿੱਦਾਂ ਤੁਸੀਂ ਰਲ ਮਿਲ ਕੇ ਰਹਿੰਦੇ ਆ ਘਰ ਦੇ ਵਿੱਚ, ਵਧੀਆ ਲੱਗਦੇ ਆ, ਏਦਾਂ ਹੀ ਪਿਆਰ ਨਾਲ ਕਹਿੰਦੇ ਰਿਹਾ ਕਰੋ ਸਾਰੇ ਜਾਣੇ। ਤੇ ਏਦਾਂ ਹੀ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ
ਹੁਣ ਸੱਸ ਮੰਮੀ ਨਾਲ ਬਲੌਗ ਆਇਆ ਕਰੂਗੇ, ਕਮੈਂਟ ਕਰਿਓ ਜੇ ਇਹਨਾਂ ਨੂੰ ਸੱਸ ਪਸੰਦ ਆ ਮੇਰੀ।
ਏਦਾਂ ਕਰਿਓ, ਏਦਾਂ ਏਦਾਂ ਕਰਿਓ ਤੇ।
ਤੇ ਦੱਸਿਓ। ਨਾਲੇ ਨੈਕਸਟ ਬਲੌਗ ਤੋਂ ਸਾਡਾ ਆਉਣਾ ਹੈਗਾ ਮੇਲੇ ਤੇ, ਤੇ ਮੇਲਾ ਬਹੁਤ ਮਸ਼ਹੂਰ ਆ ਉਹ।
ਨਹੀਂ ਆ, ਮੈਂ ਦੇਖੀ ਆ, ਮੈਂ ਤਾਂ ਭੰਗੂੜੇ ਲੈਣੇ।
ਤੇ ਸਹਿਜੂ ਨੂੰ ਝੂਟੇ ਦੇਣੇ ਆ ਫਸਟ ਟਾਈਮ, ਤੇ ਦੇਖਦੇ ਆ ਕੀ ਕਰਦੀ ਇਹ।
ਕਹਿੰਦਾ ਭਗੌੜੇ ਭੋੜੇ ਲਾਏ।
ਜੇ ਰੋਈ
ਉੱਥੇ ਜਾ ਇਹ ਇੱਥੇ ਕਹਿਤਾ ਨਾ ਇਹਨੇ, ਇੱਥੇ ਕਹਿਤਾ ਮੈਂ ਝੂਟੇ ਲੈਣੇ, ਉੱਥੇ ਜਾ ਕੇ ਇਹਨੇ ਰੋਣ ਲੱਗ ਪੈਣਾ, ਦੇਖ ਲਓ।
ਰੋਣੇ ਦੀ ਕਿਹੜੀ ਲੋੜ ਆ?
ਜੇ ਰੋਈ ਇਹ ਤਾਂ ਇਹਦੀ ਦੇਖੀ ਕਿੱਦਾਂ ਮਰਮ।
ਜਾਂ ਇਹਨੇ ਕਹਿਣਾ ਮੈਂ ਨਹੀਂ ਲੈਣੇ, ਮੈਂ ਨਹੀਂ ਲੈਣੇ, ਪਿੱਛੇ ਨੂੰ ਹੋਈ ਜਾਣਾ ਇਹਨੇ।
ਰੋਣੇ ਦੀ ਤਾਂ ਕੋਈ ਲੋੜ ਹੀ ਨਹੀਂ। ਤੂੰ ਲੈਣੇ ਝੂਟੇ ਲੈਣੇ ਲੈ ਲੈ।
ਮੈਂ ਮਾ- ਮਾੜੇ ਜਿਹੇ ਉਸਲੇ ਪਾਪਾ ਨੇ ਲੈਣ ਦਿੱਤੇ, ਮੈਂ ਗਈ ਸੀ।
ਉਹ ਵਾਲੇ ਨਹੀਂ ਲੈਣੇ, ਉਹ ਉਹ ਟੱਪਣ ਜਿਹੇ ਵਾਲੇ ਕਹਿੰਦੀ ਆ।
ਹੂੰ ਆਹ ਦੇਖੋ, ਆਹ ਦੇਖੋ,
ਉਹਦਾ ਕਿਹੜਾ ਡੱਕਾ ਲੜਕੇ ਮਾਰ
ਆਹੋ ਆਹੋ, ਉਹ ਹੀ
ਆਹ ਲੈ ਲੈ ਲੈ
ਨਹੀਂ, ਉਹ ਟਾ ਗੁੱਟੇ
ਹੋਰ ਕਰਦੀ
ਲੈ ਲੈ
ਬੈਠ ਕੇ ਜਾਣਾ ਸੀ ਮੈਂ।
ਐ ਬੋਲਦੇ ਨਹੀਂ।
ਲੈ ਲੈ।
ਮੰਮੀ ਕਹਿੰਦੇ ਮੈਂ ਮੈਂ ਸਹਿਜ ਲੈਟਰਿੰਗ ਕਰਕੇ ਆਈ ਤੇ ਇਹਨਾਂ ਲੈਟਰਿੰਗ ਨਾ, ਮੰਮੀ ਕਹਿੰਦੀ ਤੂੰ ਵੀ ਲੈਟਰਿੰਗ ਹੱਗ ਤੇ ਗੰਦੀ ਕਰਦੀ ਰਹਿੰਦੀ ਆ। ਕਹਿੰਦੀ ਤੁਹਾਡੀਆਂ ਮਾਵਾਂ ਨੇ ਵੀ ਤੁਹਾਨੂੰ ਇੱਦੇ ਪਾਲਿਆ ਆ।
ਮੈਨੂੰ ਕਹਿੰਦੀ ਤੁਹਾਡੇ ਮਾਮਾ ਨੇ ਏਦੇ ਪਾਲਿਆ ਤੁਹਾਨੂੰ।
ਮੇਰੇ ਬਾਰੇ ਕਹਿੰਦੀ ਤੁਹਾਡੀਆਂ ਮਾਵਾਂ
ਮੈਂ ਕਿਹਾ ਉਹ ਤਾਂ ਗੱਲ ਠੀਕ ਆ ਤੇਰੀ, ਏਦੇ ਪਾਲਿਆ ਸਾਨੂੰ ਉਦਾਂ।
ਕਹਿੰਦੀ ਕਹਿੰਦੀ ਤੁਸੀਂ ਮੈਨੂੰ ਕਹਿੰਦੇ ਰਹਿੰਦੇ ਆ ਮਿੰਟ ਮਿੰਟ ਬਾਅਦ ਲੈਟਰਿੰਗ ਅੱਜ, ਕਹਿੰਦੀ ਤੁਹਾਨੂੰ ਵੀ ਇੱਦੇ ਪਾਲਿਆ। ਕੋਈ ਹਾਲ ਨਹੀਂ, ਗੱਲਾਂ ਬੜੀ ਕਿੱਥੋਂ ਹੋਣੀਆਂ ਨੇ।
ਉਹ ਕਿੱਥੋਂ ਗੱਲਾਂ ਕਰ।
ਹਾਂਜੀ, ਬੱਦਲ ਬੁੱਦਲ ਹੋ ਗਿਆ ਆ, ਦੇਖੋ ਸ਼ਾਇਦ ਅੱਜ ਮੌਸਮ ਠੰਡਾ ਹੋ ਜਾਵੇ। ਤੇ ਆਪਾਂ ਹੁਣ ਕੀ ਕਰਨ ਲੱਗੇ?
ਤੇ ਆਪਾਂ ਹੁਣ ਲੱਗੇ ਜੀ ਤਿਆਰ ਹੋਣ, ਨੈਕਸਟ ਵਲੌਗ ਆਊਗਾ
ਨੈਕਸਟ ਬਲੌਗ ਜਿਹੜਾ ਉਹ ਰੈਡੀ ਕਰਨ ਲਈ ਤਿਆਰ ਹੋਣ ਲੱਗੇ ਆ।
ਨਵੇਂ ਨਵੇਂ ਸੂਟਾਂ 'ਚ ਤੇ ਨਵਾਂ ਸਾਡੇ ਪਿੰਡ ਦਾ ਮਸ਼ਹੂਰ ਮੇਲਾ ਆ।
ਸਾਡੇ ਪਿੰਡ ਦਾ ਨਹੀਂ ਹੈਗਾ,
ਪਿੰਡ ਲੱਗ ਗਈ ਆ, ਪਿੰਡ ਦੀ ਹੋ ਗਿਆ ਸਮਝੋ।
ਲਾਗੇ ਆ ਮਤਲਬ ਕਿ ਸਾਡੇ, ਤੇ ਥੋੜਾ ਹੀ ਆ, ਤਿੰਨ ਚਾਰ ਕਿਲੋਮੀਟਰ ਹੀ ਆ ਇੱਥੋਂ।
ਤੇ ਹਾਂ, ਭਾਵੇਂ ਤੁਰ ਕੇ ਚੱਲ ਜਾਓ।
ਤੇ
ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ ਤੇ
ਕਮੈਂਟ ਕਰਿਓ ਤੇ ਲਾਈਕ ਕਰਿਓ ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਤੇ ਅਸੀਂ ਤੁਹਾਡੇ ਲਈ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ।
ਤੇ ਕੱਲ ਦਾ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਵੇਂ ਨਵੇਂ ਸੂਟ ਤੇ ਨਵਾਂ ਨਵਾਂ ਮੇਲਾ ਤੇ ਬਾਏ ਬਾਏ।
ਸਾਰਿਆਂ ਨੇ ਜਾਣਾ, ਮੰਮੀ ਨੂੰ ਜਾਣਾ ਨਾਲ ਹੀ।
ਹਾਂ, ਮੰਮੀ ਹੁਣ ਤਿਆਰ ਹੁੰਦੇ।
ਲਓ।